ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। ਹੂੰ। ਦੋ ਤਾਂ ਉਹ ਤੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਉਹ ਦੂਜੇ ਦਿਨ ਮੀਟਿੰਗ ਹੋ ਗਈ। ਇਹਨੇ ਲੱਖਾ ਜੀ ਨਾਲ ਉੱਥੇ ਜੇ ਤਿੰਨ ਤਿੰਨ ਉੱਥੇ ਮੀਟਿੰਗ ਹੋ ਵੱਡੀ ਮੀਟਿੰਗ ਹੋਈ ਹੈ ਜੇ ਕਿ ਲੋਕਾਂ ਦੇ ਘਟਜੇ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਕੋਲ ਪ੍ਰਸ਼ਾਸਨ ਅੱਜ ਭਰੋਸਾ ਚੰਗੇ ਮੇਰੀ ਗੱਲ ਮੈਂ ਕੁਝ ਨਹੀਂ ਕਹਾ। ਚੰਗੇ ਨਤੀਜੇ ਨਿਕਲਣਗੇ। ਚੰਗੇ ਸੋਚਿਆ ਜਾਊਗਾ ਚੰਗੇ ਹੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਗਤੀ ਰੁਪੜ ਗਿਆ ਸੀ ਤਾਂ ਅ ਦੇ ਕੋਲ ਜੋ ਅੰਦਰ ਦਾ ਲੰਬੋਲਾ ਵੀ ਹੁੰਨੇ ਹੀ ਹੁੰਨੇ ਆ ਸਾਰਾ ਕੁਝ ਹੀ ਹੁੰਦਾ ਹੁੰਦਾ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇੰਤੀ ਜੇ ਲਿਖਣ ਜੇ ਨਾ ਮੰਨੀ ਫਿਰ ਅਸੀਂ ਕਿਹੜਾ ਮੱਕੀ ਦੀ ਗੁੱਡਣੀ ਇਸੇ ਕੰਮ ਤੇ ਆ ਅਸੀਂ ਕਿੰਨਾ ਆ ਸਾਰੇ ਫੜਿਆ ਇਸੇ ਕੰਮ ਤੇ ਆ ਸੀ ਜੇ ਪ੍ਰਸ਼ਾਸਨ ਇਸੇ ਉਹ ਕੋਈ ਗੱਲ ਨਹੀਂ ਅਸੀਂ 16ਨ ਬੰਦ ਵੀ ਕਰ ਰਹੇ ਆ ਮੇਰੀ ਗੱਲ ਸਮਝ ਗਏ 18 ਨੂੰ ਸਾਡੀ ਫੇਰ ਮੀਟਿੰਗ ਆ ਸਾਡੇ ਮੋਰਚੇ ਦੀ ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੁਝ ਕਰਨਾ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈਗੀ ਹੈ ਬੈਂਤੀ ਏਜੰਡੇ ਨਾ ਚਲਾਓ ਸ਼ਾਂ ਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਕਰ ਬਹੁਤ ਬੰਦੇ ਨੇ ਏਜੰਡੇ ਚ ਲਾਏ ਮੱਥਕੇ ਉਹ ਤਾਂ ਜੀ ਐ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ ਦਸ ਤੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਆ ਨਾ ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਆ ਨਾ ਕਹਾਂ ਪਰ ਚੇ ਰੱਦ ਕਰਾ ਕੇ ਉਹਦੀ ਕੈਨਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਸ ਦੇ ਅਧਿਕਾਰੀ ਪੁਲਸ ਦੀ ਕਿਹੜੀ ਇੱਥੇ ਤਾਂ ਅਸ ਅਸਪੀਗੁਰ ਹੰਦਾ ਅਸਪੀਗੁਰ ਹੰਦਾ ਬਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਤਣਾਉਲੇ ਹੀ ਪੜਦਾ ਹੋਇਆ ਸੀਗਾ ਉਸ ਤੋਂ ਬਾਅਦ ਉਹਦੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਕੋਈ ਆ ਗੱਲ ਖਰਜ ਹੋਊਗਾ ਖਰਜ ਖਰਚੀ ਦੀ ਨਜ਼ਰ ਨਹੀਂ ਹੁੰਦਾ ਉਹਨਾਂ ਚ ਕੋਈ ਤਵੇੜਾ ਨਹੀਂ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚ ਹੀ ਆ ਇਹਦੇ ਉਹ ਐਨੂੰ ਵੀ ਪਾਸੇ ਆਉਂੋ ਉਹਨਾਂ ਦੀ ਰੱਦ ਕਰਾਂ ਤੁਸੀਂ ਬਾਕੀ ਜਿਹੜਾ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਆ ਵੀ ਜਿਹੜਾ ਇਹ ਜਆ ਵੀ ਜੀ ਇਹ ਫਲਾਣਾ ਬੰਦਾ ਕਿਵੇਂ ਪਹੁੰਚ ਗਿਆ ਸਦੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਦਾ ਵੀ ਇਹਦਾ ਭਾਅ ਫਿਰ ਉਹਨਾਂ ਨੂੰ ਸਰਕਾਰੋਂ ਮਿਲ ਕੇ ਗਏ ਸੀ ਤਾਂ ਮੈਂ ਗਿਆ ਕੱਕਾ ਕੋੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ-ਅਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਏ ਨਾ ਤਣ ਬਣਾਉਣਾ ਵੀ ਉਹ ਸਰਕਾਰ ਦਾ ਮਿਲਿਆ ਹੋਇਆ ਸੋ ਇਹੇ ਜੇ ਮੈਨੂੰ ਲੱਗਦਾ ਵੀ ਜੇ ਮੀਡੀਆ ਚ ਚੱਲਦਾ ਆ ਉਹ ਉਹਦਾ ਨੁਕਸਾਨ ਹੁੰਦਾ ਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਉਹ ਲੰਘ ਲੈ ਕਹਿੰਦੇ ਵੀ ਅੱਜ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੋਉਗੀ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੇ ਕਦੇ ਹੀ ਨਹੀਂ ਹੁੰਦੀ ਫਿਰ ਸਮਝਾਉਤੇ ਤੂੰ ਭੱਜ ਜੰਮੀ ਚੌੜੀ ਗੱਲ ਬਾਤ ਹੋਈ ਹੈ ਸਾਰੇ ਆਖੀ ਸਹਿਬਾਨ ਕੋਲੇ ਅਸੀਂ 8 ਹੰਤ ਤੱਕ ਠੀਕ ਰਹੀ ਹੈ ਅੱਜ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਵਿਹਾਈ ਵਾਲਾ ਜਿੱਦਾਂ ਸ਼ਖਤ ਦੇਹੀ ਵਾਲੀ ਦਾ ਸੋ ਇਹ 8 ਹੰਤ ਤੱਕ ਕੀ ਕਰਦੇ ਨੇ ਕਿ ਪ੍ਰਸ਼ਾਸਨ ਨੇ ਦੇਖਣਾ 8 ਹੰਤ ਤੱਕ ਸਾਡਾ ਦੇਖਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਧਿਆਨ ਦੇਣਾ ਅਸੀਂ ਨਾ ਸਮਝਦੇ ਕਿਉਂਕਿ 10 ਤਰੀਕ ਹਰੇ ਨੰਗੀ ਨਹੀਂ ਖਾਲੇ 12 ਮੈਂ ਤੇਰਾ ਸਮਾਂ ਆਏਗਾ ਅੜੀਕਦੇ ਆ ਕਿ ਅਗਲਾ ਪ੍ਰੋਗਰਾਮ ਇਸ ਦੁਆਰਾ ਹੋਏਗਾ ਹੁਣ ਕੋਈ ਫੈਸਲਾ ਹੋਇਆ ਜੀ ਇੱਥੇ ਨਹੀਂ ਹਾਲੇ ਫਿਲਹਾਲ ਇੱਥੇ ਰੱਖਾਂ ਦਾ ਕੋਈ ਫਾਸਿਲ ਨਹੀਂ ਸੀ ਕਿ ਜਿਹਨਾਂ ਪੀਛਲੇ ਮੀਟਿੰਗਾਂ ਤੇ ਜਾ ਕਰੋ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਯਾਰ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਦੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਪੂਲ ਡਾ ਕੀਤਾ ਸਾਨੂੰ ਜਿਹੜੇ ਜਿਵੇਂ ਸਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਵਿੱਚ ਅਸੀਂ ਸਾਰੇ ਰੁੱਝੇ ਹੋਏ ਸਰਜੀਤ ਭੂਲ ਜੀ ਦਾ ਫੰਕਸੀ ਦਾ ਮੈਂ ਵੀ ਇਧਰ ਅਸੀਂ ਨੇੜੇ ਤੇ ਡੇ ਸੀਗੇ ਰੰਗੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਤਾਂ ਮਾਨਸਾ ਤੋਂ ਇਧਰ ਆਏ ਨਹੀਂ ਅਸੀਂ ਇਹ ਅਸੀਂ ਠਾਇ ਕੀਤਾ ਸੱਟ ਇੱਥੇ ਕਿ ਬਗਣਾਲੇ ਸਾਨੀ ਜਿਹੜਾ ਸਮਝ ਆ ਬਿਲਕੁਣਾ ਪੂਰਾ ਸੀ ਜਿਹੜੇ ਜਿਹੜੇ ਅਧਿਕਾਰੀ ਇੱਥੇ ਪਹੁੰਚੀ ਕੋਈ ਮੰਗ ਤਾਂ ਕੋਈ ਹੈ ਨਹੀਂ ਮੰਗ ਉਹ ਹੀ ਆ ਕਰਨੀ ਗੱਲੀ ਨਹੀਂ ਜੀ ਤਿੰਨ ਮੰਗਾਂ ਵੀ ਹੋਇਆ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੋ ਸਾਰੇ ਦੇ ਸਾਰੇ ਬਲੀਜ ਕਰਨ ਵਾਲੀ ਤਿੰਨ ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕਿਉਂਕਿ ਇੱਕ ਨੂੰ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾਂ ਤੇ ਲਿਖਤੀ ਸਮਝਾਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਮੰਗਾਂ ਹੁਣ ਹੈਗੇ ਵੀ ਜੇ ਤਿੰਨੇ ਮੰਗਾਂ ਦਾ ਨਪਟਾਰਾ ਅਥੰਤਕਰ ਹੋ ਜਾਂਦਾ ਅਸੀਂ ਅਥੰਤਕਰ ਬੇਟ ਕਰਾਂਗੇ ਫਾਮ ਚਕਰ ਫਿਰ ਓਕੇ ਹੈ ਜੇ ਨਪਟਾਰਾ ਤਿੰਨਾ ਦਾ ਨਹੀਂ ਹੁੰਦਾ ਕੋਈ ਫੇਰ ਕਹਾ ਜਿਹੜਾ ਅਸੀਂ ਦੁਬਾਰੇ ਬੈਠ ਕੇ ਫੇਰ ਕਹਾ ਕਰਾਂਗੇ ਤਿੰਨੇ ਜ਼ਰੂਰੀ ਆ ਵੀ 31 ਮੰਗਲ ਨਹੀਂ ਤਾਂ ਵੀ ਕੋਈ ਨਹੀਂ ਜੀ ਕੋਈ ਤਿੰਨੇ ਜ਼ਰੂਰੀ ਜੀ ਇਹ ਇੰਨਾ ਟਾਈਮ ਕਿਉਂ ਲਾ ਰਹੇ ਹੈ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤੇ ਤਿੰਨਾ ਦੇ ਪੁੱਛਦੇ ਤੁਸੀਂ ਤਿੰਨਾ ਤੋਂ ਮੈਂ ਦੱਸਦਾ ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਹੈ ਕਿ ਉਹ ਹੋਇਆ ਕਿਸੇ ਦਾ ਵੀ ਕਿਸੇ ਵੀ ਕਦਰ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਂਦੀ ਸਰਜੀ ਮੇਤਨ ਮੰਗਾ